ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਰਾਖਸ਼ ਆਏ ਰੋਹਲੇ, ਖੇਤ ਭਿੜਨ ਕੇ ਚਾਏ। ਲਿਸਕਨ ਤੇਗਾਂ ਬਰਛੀਆਂ, ਸੂਰਜ ਨਦਰ ਨ ਪਾਏ। ਰਾਖਸ਼ ਆਏ ਰੋਹਲੇ, ਖੇਤ ਭਿੜਨ ਕੇ ਚਾਏ। ਲਿਸ਼ਕਨ ਤੇਗਾਂ ਬਰਛੀਆਂ, ਸੂਰਜ ਨਦਰ ਨ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਦੇ ਦਰਸ਼ਨ ਦਾਰੇ ਕਰਕੇ ਗੁਰੂ ਕੀ ਗੁਰਬਾਣੀ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਉਪਰੰਤ ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਚੰਡੀ ਦੀ ਵਾਰ ਦੀ ਗੁਰਬਾਣੀ ਦੀ ਕੱਲ੍ਹ ਕਥਾ ਆਰੰਭ ਕੀਤੀ ਗਈ ਸੀ। ਪੰਜ ਪੌੜੀਆਂ ਤੱਕ ਆਪ ਜੀ ਨੇ ਕੱਲ੍ਹ ਸਰਵਣ ਕੀਤੀਆਂ ਸਨ। ਦੋਹਰਾ ਛੇਵੀਂ ਪੌੜੀ ਦੋਹਰਾ ਆਪ ਜੀਆਂ ਨੇ ਸਰਵਣ ਕੀਤਾ ਹੈ। ਜਿਸ ਤਰ੍ਹਾਂ ਰਾਖਸ਼ਾਂ ਨੇ ਇੰਦਰ ਦੇਵਤੇ ਨੂੰ ਰਾਜ ਭਾਗ ਤੋਂ ਕੱਢ ਕਰਕੇ ਜਿੱਤ ਕਰਕੇ ਸਵਰਗਪੁਰੀ ਦੇ ਰਾਜ ਦੇ ਵਿੱਚੋਂ ਕੱਢ ਦਿੱਤਾ ਗਿਆ, ਉੱਥੇ ਆਪਣਾ ਰਾਜ ਕਾਇਮ ਕਰ ਲਿਆ।
ਸੋ ਇੰਦਰ ਡਰਦਾ ਮਾਰਾ ਪਹਾੜਾਂ ਤੇ ਚਲਿਆ ਗਿਆ। ਉੱਥੋਂ ਫਿਰ ਦੁਰਗਾ ਦੇਵੀ ਦੀ ਜਾ ਕਰਕੇ ਸ਼ਰਨ ਲਈ ਕਿ ਤੁਸੀਂ ਸਾਡੀ ਸਹਾਇਤਾ ਕਰੋ, ਸਾਨੂੰ ਤੇ ਕੱਢ ਦਿੱਤਾ ਗਿਆ, ਸਾਡੇ ਕੋਲ ਉਹ ਜਿੱਤੇ ਨਹੀਂ ਜਾਂਦੇ, ਬੜੇ ਸੂਰਮੇ ਤੇ ਬਲਵਾਨ ਨੇ ਉਹ। ਫਿਰ ਦੁਰਗਾ ਨੇ ਉਹਨਾਂ ਦੀ ਬੇਨਤੀ ਮੰਨ ਕਰਕੇ ਤੇ ਉਸ ਰਣ ਮੈਦਾਨ ਦੇ ਵਿੱਚ ਜੰਗ ਕਰਨ ਦੀ ਤਿਆਰੀ ਕੀਤੀ। ਇਸੇ ਤਰ੍ਹਾਂ ਜਦੋਂ ਫਿਰ ਦੁਰਗਾ ਦੇਵੀ ਜੰਗ ਕਰਨ ਵਾਸਤੇ ਗਈ ਤੇ ਅੱਗੇ ਰਾਖਸ਼ਾਂ ਨੇ ਵੀ ਸਾਰੀਆਂ ਤਿਆਰੀਆਂ ਕਰ ਲਈਆਂ। ਉਸ ਵੇਲੇ ਤੋਂ ਹੁਣ ਕਥਾ ਵਿਚਾਰ ਆਰੰਭ ਹੁੰਦੀ ਹੈ। ਆਓ ਮਨ ਬ੍ਰਿਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ ਜੀ। ਸਾਰੀ ਸੰਗਤ ਰਸਨਾ ਤੋਂ ਉਚਾਰਨ ਕਰੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਰਾਖਸ ਆਏ ਰੋਹਲੇ, ਖੇਤ ਭਿੜਨ ਕੇ ਚਾਏ। ਜਦੋਂ ਰਾਖਸ਼ਾਂ ਨੇ ਦੇਖਿਆ ਵੀ ਦੇਵਤਿਆਂ ਦੀ ਸਹਾਇਤਾ ਵਾਸਤੇ ਜੰਗ ਕਰਨ ਲਈ ਮੈਦਾਨ ਵਿੱਚ ਫਿਰ ਦੁਰਗਾ ਨੂੰ ਆਈ ਵੇਖਿਆ ਤੇ ਰਾਖਸ਼ ਲੜਨ ਦੇ ਚਾਅ ਨਾਲ ਬੜੇ ਗੁੱਸੇ ਵਿੱਚ ਭਰ ਗਏ, ਮੈਦਾਨ ਵਿੱਚ ਆ ਗਏ। ਰਣ ਮੈਦਾਨ ਦੇ ਵਿੱਚ ਬੜੇ ਚਾਅ ਦੇ ਨਾਲ ਤੇ ਗੁੱਸੇ ਨਾਲ ਭਰੇ ਹੋਏ ਰਣ ਮੈਦਾਨ ਦੇ ਵਿੱਚ ਉਹ ਲੜਨ ਵਾਸਤੇ ਆ ਗਏ। ਲਿਸ਼ਕਨ ਤੇਗਾਂ ਬਰਛੀਆਂ, ਸੂਰਜ ਨਦਰ ਨਾ ਪਏ। ਦੋਹਾਂ ਪਾਸਿਆਂ ਤੇ ਯੋਧਿਆਂ ਦੀਆਂ ਤਲਵਾਰਾਂ ਤੇ ਬਰਛੀਆਂ ਲਿਸ਼ਕ ਰਹੀਆਂ ਸਨ, ਜਿਨ੍ਹਾਂ ਦੀ ਚਮਕ ਕਰਕੇ ਸੂਰਜ ਨਜ਼ਰ ਨਹੀਂ ਸੀ ਆ ਰਿਹਾ, ਕਿਉਂਕਿ ਜਦੋਂ ਬਹੁਤੀ ਕੋਈ ਰੋਸ਼ਨੀ ਹੋ ਜਾਵੇ ਤੇ ਦੂਸਰੀ ਰੋਸ਼ਨੀ ਜਿਹੜੀ ਆ ਉਹ ਲਾਈਟ ਧੀਮੀ ਪੈ ਜਾਂਦੀ ਹੈ। ਇੰਨੀਆਂ ਤੇਗਾਂ ਤੇ ਬਰਛੀਆਂ ਲਿਸ਼ਕਦੀਆਂ ਸਨ ਕਿ ਸੂਰਜ ਦੀ ਰੋਸ਼ਨੀ ਜਿਹੜੀ ਹੈ ਉਹ ਵੀ ਧੀਮੀ ਪੈ ਗਈ। ਪੌੜੀ। ਦੁਹਾਂ ਕੰਧਾਰਾਂ ਮੋਹਿ ਜੁੜੇ, ਢੋਲ ਸੰਖ ਨਗਾਰੇ ਵੱਜੇ। ਇਸੇ ਤਰ੍ਹਾਂ ਦੋਹਾਂ ਪਾਸਿਆਂ ਤੋਂ ਸੂਰਮੇ ਆਹਮੋ ਸਾਹਮਣੇ ਆ ਡਟੇ, ਢੋਲ ਸੰਖ ਤੇ ਨਗਾਰੇ ਮਾਰੂ ਵੱਜਣ ਲੱਗ ਪਏ। ਰਾਖਸ ਆਏ ਰੋਹਲੇ, ਤਰਵਾਰੀ ਬਖਤਰ ਸੱਜੇ। ਤਲਵਾਰਾਂ ਤੇ ਸੰਜੋਵਾਂ ਨਾਲ ਸੱਜੇ ਹੋਏ ਕ੍ਰੋਧ ਨਾਲ ਭਰੇ ਰਾਖਸ਼ ਜੰਗ ਲਈ ਰਣ ਭੂਮੀ ਦੇ ਵਿੱਚ ਆ ਗਏ। ਜੁਟੇ ਸੋਹੇ ਯੁੱਧ ਨੂੰ, ਇੱਕ ਜਾਤ ਨ ਜਾਣ ਨ ਭੱਜੇ।
ਇਹ ਯੋਧੇ ਸਨਮੁਖ ਹੋ ਕੇ ਯੁੱਧ ਕਰਨ ਲੱਗ ਪਏ। ਇਹ ਯੁੱਧ ਕਰਨ ਵਾਲੇ ਸਨ, ਇੱਕ ਪੈਰ ਵੀ ਮੈਦਾਨ ਵਿੱਚੋਂ ਪਿੱਛੇ ਭੱਜਣਾ ਨਹੀਂ ਸਨ ਜਾਣਦੇ। ਖੇਤ ਅੰਦਰ ਯੋਧੇ ਗੱਜੇ, ਰਣ ਭੂਮੀ ਖੇਤ ਦੇ ਵਿੱਚ ਰਣ ਭੂਮੀ ਵਿੱਚ ਸੂਰਮੇ ਸਿਰ ਵਾਂਗੂ ਗੱਜ ਰਹੇ ਸਨ। ਪੌੜੀ ਅੱਠਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਜੱਗ ਮੁਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ ਚਾਵਲੇ। ਪਹਿਲਾਂ ਜੰਗ ਆਰੰਭ ਕਰਨ ਦਾ ਧੌਂਸਾ ਵੱਜਿਆ, ਫਿਰ ਸੂਰਮਿਆਂ ਨੂੰ ਜੰਗ ਦਾ ਉਤਸ਼ਾਹ ਦੇਣ ਵਾਲੇ ਨਗਾਰੇ ਵੱਜੇ। ਝੂਲਨ ਨੇਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ, ਨਿਸ਼ਾਨ ਲਸਨ ਲਸਾਵਲੇ। ਸੂਰਮਿਆਂ ਦੇ ਨੇਜਿਆਂ ਦੇ ਅੱਗੇ ਬੱਧੀਆਂ ਝੰਡੀਆਂ ਝੁੱਲ ਰਹੀਆਂ ਸਨ, ਦੋਹਾਂ ਪਾਸਿਆਂ ਦੇ ਝੰਡੇ ਲਿਸ਼ਕਾਂ ਮਾਰ ਰਹੇ ਸਨ। ਢੋਲ ਨਗਾਰੇ ਪਾਉਣ ਦੇ ਊਂਘਣ ਜਾਣ ਜਟਾਵਲੇ। ਢੋਲਾਂ ਨਗਾਰਿਆਂ ਤੇ ਆਵਾਜ਼ ਸੁਣ ਕਰਕੇ ਸੂਰਮੇ ਇਸ ਤਰ੍ਹਾਂ ਮਸਤ ਹੋ ਰਹੇ ਸਨ ਜਿਵੇਂ ਕੋਈ ਜਟਾਧਾਰੀ ਸਾਧੂ ਅਮਲੀ ਹੋਏ ਪੌਣ ਦੇ ਧੌਂਸਿਆਂ ਨਾਲ ਝੂਮਦੇ ਹਨ। ਜਿੱਦਾਂ ਕੋਈ ਅਮਲੀ ਆਦਿਕ ਕੋਈ ਭੰਗ ਪੀਣ ਵਾਲਾ ਹੋਵੇ, ਉਹ ਝੂਮਦੇ ਹਨ। ਇਸੇ ਤਰ੍ਹਾਂ ਜਟਾਧਾਰੀ ਸਾਧੂ, ਜਿੱਦਾਂ ਸ਼ਿਵ ਜੀ ਜਿਹੜੇ ਜਟਾਧਾਰੀ ਤੇ ਭੰਗ ਪੀ ਕਰਕੇ ਝੂਮਦੇ ਸਨ, ਇਸੇ ਤਰ੍ਹਾਂ ਉਹ ਮਸਤ ਹੋ ਰਹੇ ਸਨ ਨਗਾਰਿਆਂ ਦੀਆਂ ਆਵਾਜ਼ਾਂ ਸੁਣ ਕਰਕੇ ਤੇ ਬੜੇ ਝੂਮ ਰਹੇ ਸਨ। ਦੁਰਗਾ ਦਾਨੋ ਡਹੇ ਰਣ ਨਾਦ ਵੱਜਨ ਖੇਤ ਪਿਹਾਵਲੇ। ਦੁਰਗਾ ਤੇ ਦੈਂਤ ਜੰਗ ਵਿੱਚ ਜੁਟ ਪਏ। ਸੂਰਮਿਆਂ ਨੂੰ ਜੋਸ਼ ਦਿਵਾਉਣ ਲਈ ਬੜੇ ਭਿਆਨਕ ਤੇ ਡਰਾਉਣੇ ਮਾਰੂ ਵਾਜੇ ਵੱਜ ਰਹੇ ਸਨ। ਵੀਰ ਪਰੋਤੇ ਬਰਛੀਏ ਜੰਡਾਲ ਚਮੁੱਟੇ ਆਵਲੇ। ਸੂਰਮੇ ਬਰਛੀਆਂ ਨਾਲ ਇਉਂ ਪਰੋਤੇ ਸਨ ਜਿਵੇਂ ਟਾਹਣੀਆਂ ਨਾਲ ਔਲੇ ਲੱਗੇ ਹੁੰਦੇ ਨੇ, ਜਿਵੇਂ ਟਾਹਣੀਆਂ ਦੇ ਨਾਲ ਔਲੇ ਲੱਗੇ ਹੁੰਦੇ ਹਨ। ਇਸੇ ਤਰ੍ਹਾਂ ਜਿਹੜੇ ਸੂਰਮੇ ਸਨ ਬਰਛੀਆਂ ਨਾਲ ਇਉਂ ਪਰੋਤੇ ਸਨ। ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਨ ਬਾਵਲੇ। ਕਈ ਸੂਰਮੇ ਤਲਵਾਰਾਂ ਨਾਲ ਜ਼ਖਮੀ ਹੋਏ ਇਸ ਤਰ੍ਹਾਂ ਮੈਦਾਨ ਦੇ ਵਿੱਚ ਤੜਫ ਰਹੇ ਸਨ ਜਿਵੇਂ ਸ਼ਰਾਬ ਪੀ ਕਰਕੇ ਮਸਤ ਹੋਏ ਸ਼ਰਾਬੀ ਧਰਤੀ ਤੇ ਡਿੱਗੇ ਹੋਏ ਲੋਟਣ ਪੋਟਣ ਹੋ ਰਹੇ ਸਨ, ਲੋਟ ਪੋਟ ਹੋ ਰਹੇ ਸਨ।
ਲੇਟ ਰਹੇ ਹੋਣ। ਤੇ ਇਸੇ ਤਰ੍ਹਾਂ ਕਹਿੰਦੇ ਇੱਕ ਵੱਢਣ ਇੱਕ ਵੱਡੇ ਤੇਗੀ ਫੜੀ ਤੜਫੀਆਂ, ਇੱਕ ਪੀਤੇ ਲੋਟਨ ਬਾਵਲੇ। ਇਸੇ ਤਰ੍ਹਾਂ ਕਹਿੰਦੇ ਐਸੇ ਜਿੱਦਾਂ ਸ਼ਰਾਬੀ ਹੋ ਕਰਕੇ ਧਰਤੀ ਤੇ ਲੇਟਦੇ ਫਿਰਦੇ ਹਨ, ਕਿ ਇਸੇ ਤਰ੍ਹਾਂ ਤਲਵਾਰਾਂ ਦੇ ਨਾਲ ਜ਼ਖਮੀ ਹੋਏ ਲੇਟ ਰਹੇ ਸਨ ਧਰਤੀ ਤੇ। ਇੱਕ ਚੁਣ ਚੁਣ ਝਾੜੋ ਕੱਢੀਆਂ ਰੇਤ ਵਿੱਚੋਂ ਸੋਨਾ ਡਾਵਲੇ। ਤੇ ਕਈ ਇਸੇ ਤਰ੍ਹਾਂ ਕਈ ਡਰਪੋਕ ਜੰਗ ਤੋਂ ਡਰਦੇ ਹੋਏ ਝਾੜੀਆਂ ਦੇ ਵਿੱਚ ਲੁਕ ਗਏ ਸਨ। ਉਹਨਾਂ ਬੁਝਦਿਲਾਂ ਨੂੰ ਦੁਰਗਾ ਨੇ ਨਾ ਚੁਣ ਚੁਣ ਕੇ ਜਿਹੜੇ ਸੂਰਮੇ ਸਨ ਉਹਨਾਂ ਨੂੰ ਝਾੜੀਆਂ ਵਿੱਚੋਂ ਕੱਢ ਲੈਂਦੇ ਸਨ। ਪਾਤਸ਼ਾਹ ਕਹਿੰਦੇ ਜਿਸ ਤਰ੍ਹਾਂ ਰੇਤ ਦੇ ਵਿੱਚੋਂ ਇਹ ਸੋਨੇ ਦੇ ਕਿਣਕਣ ਜਿਹੜੇ ਆ ਨਾ ਉਹ ਕੱਢੇ ਜਾਂਦੇ ਨੇ, ਜਦੋਂ ਸੋਨਾ ਤਰਾਸਿਆ ਜਾਂਦਾ ਨਾ ਉਹਦੇ ਛੋਟੇ ਛੋਟੇ ਕਣ ਜਿਹੜੇ ਆ ਉਹ ਰੇਤ ਮਿੱਟੀ ਦੇ ਵਿੱਚ ਚਲੇ ਜਾਂਦੇ ਨੇ। ਉਸ ਰੇਤ ਦੇ ਵਿੱਚੋਂ ਕੱਢਣ ਵਾਲੇ ਇੱਕ ਸੁਨਿਆਰ ਹੁੰਦਾ, ਇੱਕ ਮੁਨਿਆਰ ਹੁੰਦਾ। ਮੁਨਿਆਰ ਜਿਹੜੇ ਉਹ ਸੋਨਾ ਕੱਢ ਲੈਂਦੇ ਨੇ। ਕਹਿੰਦੇ ਇਸੇ ਤਰ੍ਹਾਂ ਝਾੜੀਆਂ ਦੇ ਵਿੱਚੋਂ ਬੁਝਦਿਲਾਂ ਨੂੰ ਕੱਢਿਆ ਜਾ ਰਿਹਾ, ਜਿਸ ਤਰ੍ਹਾਂ ਰੇਤ ਦੇ ਵਿੱਚੋਂ ਸੋਨਾ ਕੱਢਿਆ ਜਾਂਦਾ ਹੈ। ਗਦਾ ਤਰਸੂਲਾਂ ਬਰਛੀਆਂ ਤੀਰ ਵਗਨ ਖਰੇ ਉਤਾਵਲੇ। ਇਸੇ ਤਰ੍ਹਾਂ ਕਹਿੰਦੇ ਫਿਰ ਗੁਰਜ ਆਦਿਕ ਤਰਸੂਲ ਬਰਛੀਆਂ ਤੀਰ ਵਗਨ ਖਰੇ ਉਤਾਵਲੇ। ਕਹਿੰਦੇ ਇਸੇ ਤਰ੍ਹਾਂ ਇਹ ਸਾਰੇ ਬੜੇ ਗਦਾ ਤਰਸੂਲ ਬਰਛੀਆਂ ਦੇ ਤੀਰ ਬੜੀ ਤੇਜ਼ੀ ਨਾਲ ਚੱਲ ਰਹੇ ਸਨ। ਜਨ ਡਸੇ ਭੁਜੰਗਮ ਸਾਵਲੇ, ਮਰ ਜਾਵਨ ਵੀਰ ਰੁਹਾਵਲੇ। ਇਸੇ ਤਰ੍ਹਾਂ ਕਹਿੰਦੇ ਸ਼ਸਤਰਾਂ ਤੇ ਵਾਰਾਂ ਨਾਲ ਸੂਰਬੀਰ ਇਸ ਤਰ੍ਹਾਂ ਮਰ ਰਹੇ ਸਨ ਜਿਵੇਂ ਉਹਨਾਂ ਨੂੰ ਕਾਲੇ ਜ਼ਹਿਰੀਲੇ ਸੱਪ ਨੇ ਡੱਸ ਰਹੇ ਸਨ। ਇਸ ਤਰ੍ਹਾਂ ਜ਼ਖਮੀ ਹੋ ਹੋ ਬੜੇ ਰੋਹ ਵਾਲੇ ਸੂਰਮੇ ਖਤਮ ਹੋ ਖਤਮ ਹੋ ਰਹੇ ਸਨ। ਇਸੇ ਤਰ੍ਹਾਂ ਰਣ ਮੈਦਾਨ ਦੇ ਵਿੱਚ ਜਿਹੜੇ ਨਾ ਤੇ ਕੋਈ ਡਿੱਗ ਰਿਹਾ ਸੀ, ਕੋਈ ਜ਼ਖਮੀ ਹੋ ਰਿਹਾ ਤੇ ਕੋਈ ਮਰ ਰਿਹਾ ਸੀ। ਪੌੜੀ ਨੌਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ। ਬੜੇ ਤੇਜ਼ ਪ੍ਰਕਾਸ਼ ਵਾਲੀ ਚੰਡਕਾ ਨੂੰ ਰਣ ਭੂਮੀ ਵਿੱਚ ਆਇਆ ਵੇਖ ਕਰਕੇ ਧੌਂਸੇ ਤੇ ਨਗਾਰੇ ਵੱਜਣ ਲੱਗ ਪਏ। ਧਾਏ ਰਾਖਸ ਰੋਹਲੇ ਚੌਗਿਰਦੇ ਭਾਰੇ। ਇਸੇ ਤਰ੍ਹਾਂ ਕਹਿੰਦੇ ਬੜੇ ਰੋਹ ਵਿੱਚ ਭਰੇ ਹੋਏ ਰਾਖਸ਼ ਦੁਰਗਾ ਦੇ ਚੌਹੀਂ ਪਾਸੇ ਭੱਜ ਭੱਜ ਕੇ ਆ ਰਹੇ ਸਨ। ਹੱਥੀਂ ਤੇਗਾਂ ਪਕੜ ਕੇ ਰਣ ਭਿੜੇ ਕਰਾਰੇ। ਹੱਥਾਂ ਦੇ ਵਿੱਚ ਤੇਗਾਂ ਪਕੜ ਕਰਕੇ ਨਾ ਹੱਥਾਂ ਵਿੱਚ ਤਲਵਾਰਾਂ ਫੜ ਕੇ ਰਾਖਸ਼ ਘਮਸਾਨ ਦਾ ਯੁੱਧ ਕਰ ਰਹੇ ਸਨ।
ਕਦੇ ਨਾ ਨੱਠੇ ਜੁੱਧ ਤੇ ਜੋਧੇ ਜੁਝਾਰੇ, ਤੇ ਕਦੇ ਵੀ ਪਿੱਠ ਵਿਖਾ ਕਰਕੇ ਜੰਗ ਮੈਦਾਨ ਦੇ ਵਿੱਚੋਂ ਨਹੀਂ ਸਨ ਨੱਠੇ। ਬਹਾਦਰ ਜਿਹੜੇ ਸਨ ਉਹ ਰਾਖਸ਼ ਇਹੋ ਜਿਹੇ ਬਹਾਦਰ ਸੂਰਮੇ ਸਨ, ਪਾਤਸ਼ਾਹ ਲਿਖਦੇ ਨੇ, ਜੋ ਜੰਗ ਵਿੱਚੋਂ ਪਿੱਠ ਵਿਖਾ ਕੇ ਕਦੀ ਵੀ ਨਹੀਂ ਸਨ ਨੱਠੇ ਸਨ। ਦਿਲ ਵਿੱਚ ਰੋਹ ਵਡਾਏ ਕੈ ਮਾਰ ਮਾਰ ਪੁਕਾਰੇ। ਰਾਖਸ਼ ਆਪਣੇ ਮਨ ਵਿੱਚ ਗੁੱਸਾ ਵਧਾ ਕੇ ਲੜ ਰਹੇ ਸਨ, ਮਾਰ ਲਓ ਮਾਰ ਲਓ ਦਾ ਰੌਲਾ ਪਾ ਰਹੇ ਸਨ। ਮਾਰੇ ਚੰਡ ਪ੍ਰਚੰਡ ਨੈ ਵੀਰ ਖੇਤ ਉਤਾਰੇ। ਇਸੇ ਤਰ੍ਹਾਂ ਫਿਰ ਕਹਿੰਦੇ ਤੇਜ ਤੇਜਵਾਨ ਚੰਡਕਾ ਤੇ ਰਾਖਸ਼ਾਂ ਨੂੰ ਮਾਰ ਮਾਰ ਇਉਂ ਲੋਥਾਂ ਦੇ ਢੇਰ ਲਾ ਦਿੱਤਾ, ਜਿਵੇਂ ਕਿਸਾਨ ਖੇਤ ਵਿੱਚ ਵਾਢੀ ਕਰਦਾ ਹੈ। ਖੇਤ ਵਿੱਚ ਕਿਸਾਨ ਵਾਢੀ ਕਰਦਾ ਹੋਇਆ ਜਿਸ ਤਰ੍ਹਾਂ ਢੇਰ ਲਾਈ ਜਾਂਦਾ ਫਸਲ ਦੇ, ਇੱਦਾਂ ਹੀ ਮਾਰ ਮਾਰ ਕੇ ਉਹਨਾਂ ਦੇ ਰਾਖਸ਼ਾਂ ਨੂੰ ਮਾਰ ਮਾਰ ਕਰਕੇ ਢੇਰ ਲਗਾ ਰਹੀ ਹੈ ਚੰਡਕਾ ਤੇਜਵਾਨ ਚੰਡਕਾ। ਮਾਰੇ ਜਾਪਨ ਬਿਜਲੀ ਸਿਰ ਭਾਰ ਮੁਨਾਰੇ। ਸੂਰਮੇ ਰਣ ਭੂਮੀ ਵਿੱਚ ਇਉਂ ਡਿੱਗੇ ਪਏ ਸਨ ਜਿਵੇਂ ਬਿਜਲੀ ਨੇ ਵੱਡੇ ਵੱਡੇ ਮੁਨਾਰਿਆਂ ਨੂੰ ਧਰਤੀ ਤੇ ਡਿੱਗਿਆ ਹੁੰਦਾ ਹੈ। ਜਦੋਂ ਬਿਜਲੀ ਪੈਂਦੀ ਹੈ ਨਾ ਅਸਮਾਨੀ, ਤੇ ਬੜੇ ਵੱਡੇ ਮੁਨਾਰਿਆਂ ਨੂੰ ਧਰਤੀ ਤੇ ਸੁੱਟ ਦਿੰਦੀ ਹੈ। ਇਸੇ ਹੀ ਤਰ੍ਹਾਂ ਰਣ ਭੂਮੀ ਵਿੱਚ ਜਿਹੜੇ ਸਨ ਲੋਕਤਾਂ ਇਸ ਤਰ੍ਹਾਂ ਪਈਆਂ ਸਨ, ਸਰੀਰ ਇਸ ਤਰ੍ਹਾਂ ਪਏ ਸਨ। ਪੌੜੀ ਦਸਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਚੋਟ ਪਈ ਦਮਾਮੇ ਦਲਾਂ ਮੁਕਾਬਲਾ, ਜੰਗ ਦਾ ਧੌਂਸਾ ਵੱਜਿਆ ਤੇ ਦੋਹਾਂ ਪਾਸਿਆਂ ਦੀਆਂ ਫੌਜਾਂ ਦਾ ਟਾਕਰਾ ਸ਼ੁਰੂ ਹੋਇਆ। ਦੇਵੀ ਦਸਤ ਨਚਾਈ ਸੀਹਣ ਸਾਰ ਦੀ। ਫੌਜਾਂ ਦਾ ਭੇੜ ਹੁੰਦਾ ਵੇਖ ਕਰਕੇ ਦੇਵੀ ਦੁਰਗਾ ਨੇ ਆਪਣੇ ਹੱਥ ਵਾਲੀ ਫੁਲਾਦੀ ਤਲਵਾਰ ਨੂੰ ਘੁਮਾਇਆ। ਪੇਟ ਮਲੰਦੇ ਲਾਈ ਮਹਿਖੇ ਦੈਂਤ ਨੂੰ। ਦੁਰਗਾ ਨੇ ਬੜਕਾ ਮਾਰ ਰਹੇ ਮਹਿਖਾਸੁਰ ਦੈਂਤ ਦੇ ਢਿੱਡ ਵਿੱਚ ਤਲਵਾਰ ਮਾਰੀ। ਗੁਰਦੇ ਆਂਧਾ ਖਾਈ ਨਾਲੇ ਰੁੜਕ ਰੁਕੜੇ। ਦੇਵੀ ਨੇ ਐਨੇ ਜ਼ੋਰ ਦੇ ਨਾਲ ਤਲਵਾਰ ਮਾਰੀ ਕਿ ਰਾਖਸ਼ ਦੇ ਗੁਰਦੇ ਆਂਦਰਾਂ ਪਸਲੀਆਂ ਸਾਰੀਆਂ ਚੀਰੀਆਂ ਗਈਆਂ। ਇੰਨੀ ਜ਼ੋਰ ਦੇ ਨਾਲ ਤਲਵਾਰ ਮਾਰਨੀ ਕੀਤੀ। ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ। ਪਾਤਸ਼ਾਹ ਫਰਮਾਨ ਕਰਦੇ ਨੇ, ਜਿਸ ਤਰ੍ਹਾਂ ਮੇਰੇ ਦਿਲ ਦੇ ਵਿੱਚ ਆਈ ਮੈਂ ਉਸੇ ਤਰ੍ਹਾਂ ਸੁਣਾ ਦਿੱਤੀ ਹੈ, ਮੈਂ ਉਸੇ ਤਰ੍ਹਾਂ ਆਖੀ ਹੈ। ਚੋਟੀ ਜਾਣ ਦਿਖਾਈ ਤਾਰੇ ਧੂਮ ਕੇਤ।
ਇਸੇ ਤਰ੍ਹਾਂ ਤਲਵਾਰ ਨਹੀਂ, ਸਗੋਂ ਇਉਂ ਜਾਣੋ ਕਿ ਇਹ ਬੋਦੀ ਵਾਲੇ ਤਾਰੇ ਨੇ ਆਪਣੀ ਬੋਦੀ ਵਿਖਾਈ ਸੀ। ਇੱਕ ਬੋਦੀ ਵਾਲਾ ਤਾਰਾ ਹੁੰਦਾ, ਬੜਾ ਲੰਬਾ ਤਾਰਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਕਿ ਇਉਂ ਜਾਣੋ ਕਿ ਇਹ ਬੋਦੀ ਵਾਲਾ ਤਲਵਾਰ ਤਾਰਾ ਜਿਹੜਾ ਨਾ, ਤਲਵਾਰ ਨਹੀਂ, ਸਗੋਂ ਇਹ ਬੋਦੀ ਵਾਲਾ ਲੰਬਾ ਤਾਰਾ ਹੈ। ਇਸੇ ਤਰ੍ਹਾਂ ਵਿਖਾਈ ਦੇ ਰਿਹਾ ਸੀ। ਪੌੜੀ ਗਿਆਰ੍ਹਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਚੋਟਾਂ ਪਵਨ ਨਗਾਰੇ ਅਣੀਆਂ ਜੁੱਟੀਆਂ, ਨਗਾਰਿਆਂ ਤੇ ਚੋਟਾਂ ਨਾਲ ਦੋਹਾਂ ਪਾਸਿਆਂ ਦੀਆਂ ਫੌਜਾਂ ਜੰਗ ਵਿੱਚ ਜੁਟ ਪਈਆਂ। ਧੂਹ ਲਈਆਂ ਤਰਵਾਰੀ ਦੇਵਾਂ ਦਾਨਵੀ, ਦੇਵਤਿਆਂ ਤੇ ਰਾਖਸ਼ਾਂ ਨੇ ਜੰਗ ਵਿੱਚ ਜੰਗ ਕਰਨੀ ਤਲਵਾਰਾਂ ਮਿਆਨਾਂ ਵਿੱਚੋਂ ਕੱਢ ਲਈਆਂ, ਧੂਹ ਲਈਆਂ, ਖਿੱਚ ਲਈਆਂ। ਵਾਹਨ ਵਾਰੋ ਵਾਰੀ ਸੂਰੇ ਸੰਗਰੇ, ਰਣ ਭੂਮੀ ਵਿੱਚ ਸੂਰਮੇ ਆਮੋ ਸਾਹਮਣੇ ਹੋ ਕਰਕੇ ਵਾਰੋ ਵਾਰੀ ਤਲਵਾਰਾਂ ਚਲਾ ਰਹੇ ਸਨ। ਵਗੈ ਰੁੱਤ ਝੁਲਾਰੀ ਜਿਉ ਗੇਰੂ ਬਸਤਰਾ, ਖੂਨ ਦੀਆਂ ਝੁਲਾਰਾਂ ਵਗ ਰਹੀਆਂ ਸਨ, ਜਿਹੜੀਆਂ ਕੱਪੜਿਆਂ ਨੂੰ ਗੇਰੂ ਰੰਗਾ ਰੰਗ ਰਹੀਆਂ ਸਨ। ਗੇਰੂ ਰੰਗ ਦਾ ਕਰ ਦਿੱਤੇ ਕੱਪੜੇ ਜਿਹੜੇ ਸਨ, ਖੂਨ ਇੰਨਾ ਵਗ ਰਿਹਾ ਸੀ। ਦੇਖਣ ਬੈਠ ਅਟਾਰੀ ਨਾਰੀ ਰਾਖਸਾਂ, ਰਾਖਸ਼ਾਂ ਦੀਆਂ ਇਸਤਰੀਆਂ ਆਪਣੇ ਮਹਿਲਾਂ ਦੀਆਂ ਉੱਚੀਆਂ ਅਟਾਰੀਆਂ ਤੇ ਬੈਠ ਕਰਕੇ ਇਸ ਜੰਗ ਨੂੰ ਵੇਖ ਰਹੀਆਂ ਸਨ। ਪਾਈ ਧੂਮ ਸਵਾਰੀ ਦੁਰਗਾ ਦਾਨਵੀ, ਰਣ ਭੂਮੀ ਵਿੱਚ ਦੁਰਗਾ ਤੇ ਰਾਖਸ਼ਾਂ ਦੀਆਂ ਸਵਾਰੀਆਂ ਭਾਵ ਰਥਾਂ ਤੇ ਘੋੜਿਆਂ ਦਾ ਬਹੁਤ ਸ਼ੋਰ ਮਚ ਰਿਹਾ ਸੀ। ਪੌੜੀ ਬਾਰ੍ਹਵੀਂ ਪੌੜੀ ਦੀ ਆਰੰਭਤਾ ਹੁੰਦੀ ਹੈ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਮ ਭੂਮੀ ਦੇ ਵਿੱਚ, ਰਣ ਭੂਮੀ ਦੇ ਵਿੱਚ ਆਮੋ ਸਾਹਮਣੇ ਦੋਹਾਂ ਪਾਸਿਆਂ ਤੋਂ ਲੱਖਾਂ ਧੌਂਸੇ ਵੱਜ ਰਹੇ ਸਨ। ਰਾਖਸ਼ ਰਣੋ ਨਾ ਭੱਜਣ ਰੋਹੇ ਰੋਹਲੇ, ਰਾਖਸ਼ ਬੜੇ ਗੁੱਸੇ ਵਿੱਚ ਭਰੇ ਹੋਏ ਸਨ ਤੇ ਉਹ ਇੰਨੇ ਘਮਸਾਨ ਦਾ ਜੰਗ ਹੋਣ ਤੇ ਵੀ ਮੈਦਾਨ ਵਿੱਚ ਡਟੇ ਹੋਏ ਸਨ। ਸੀਹਾਂ ਵਾਂਗੂ ਗੱਜਣ ਸਭੇ ਸੂਰਮੇ, ਤੇ ਸਾਰੇ ਹੀ ਸੂਰਮੇ ਜਿਹੜੇ ਨੇ ਉਹ ਸ਼ੇਰਾਂ ਵਾਂਗੂ ਗੱਜਦੇ ਸਨ। ਕੋਈ ਵੀ ਕਾਇਰ ਬਣ ਕਰਕੇ ਜੰਗ ਵਿੱਚੋਂ ਭੱਜਣਾ ਨਹੀਂ ਸੀ ਜਾਣਦਾ, ਨਾ ਹੀ ਕੋਈ ਭੱਜਣਾ ਭੱਜਦਾ ਸੀ। ਦੋਹਾਂ ਪਾਸਿਆਂ ਤੋਂ ਸੂਰਮੇ ਜਿਹੜੇ ਉਹ ਸ਼ੇਰਾਂ ਵਾਂਗੂ ਗੱਜ ਰਹੇ ਸਨ। ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ, ਤੇ ਰਾਖਸ਼ ਖਿੱਚ ਕਰਕੇ ਦੁਰਗਾ ਵੱਲ ਤੀਰ ਛੱਡ ਰਹੇ ਸਨ। ਦੁਰਗਾ ਦੇ ਵੱਲ ਤੀਰ ਖਿੱਚ ਖਿੱਚ ਕੇ ਛੱਡਦੇ ਸਨ। ਕੋਈ ਵੀ ਰਣ ਦੇ ਮੈਦਾਨ ਦੇ ਵਿੱਚੋਂ ਭੱਜਿਆ ਨਹੀਂ ਰਾਖਸ਼। ਪਾਤਸ਼ਾਹ ਦੇਖ ਰਹੇ ਨੇ, ਦੱਸ ਰਹੇ ਨੇ ਕਿ ਉਹ ਬੜੇ ਸੂਰਮੇ ਸਨ ਤੇ ਬੜੇ ਰੋਹ ਦੇ ਵਿੱਚ ਆ ਕਰਕੇ ਉਹ ਰਣ ਮੈਦਾਨ ਦੇ ਵਿੱਚ ਲੜ ਰਹੇ ਸਨ। ਇੱਕ ਪੈਰ ਵੀ ਉਹਨਾਂ ਨੇ ਪਿੱਛੇ ਨਾ ਕੀਤਾ। ਇਹ ਪਾਵਨ ਪਵਿੱਤਰ ਜਿਹੜੀ ਚੰਡੀ ਦੀ ਵਾਰ ਦੀ ਕਥਾ ਬਾਰਾਂ ਪੌੜੀਆਂ ਤੱਕ ਇੱਥੇ ਸਮਾਪਤੀ ਕਰਦੇ ਹਾਂ। ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਕੱਲ੍ਹ ਨੂੰ ਅਗਲੀਆਂ ਪੌੜੀਆਂ ਦੀ ਆਪ ਜੀ ਦੇ ਨਾਲ ਕਥਾ ਵਿਚਾਰ ਸਾਂਝੀ ਕਰਾਂਗੇ। ਸਤਿਗੁਰੂ ਜੀ ਕਿਰਪਾ ਬਖਸ਼ਣ, ਰਹਿਮਤਾਂ ਕਰਨ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਬਾਰਾਂ ਪੌੜੀਆਂ ਤੱਕ ਇੱਥੇ ਸਮਾਪਤੀ ਹੁੰਦੀ ਹੈ। ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।